28/5/2025 ਨੂੰ ਪਿੰਡ ਮਨਸੂਰ ਦੇਵਾ ਵਿਖੇ ਉੱਥੋਂ ਦੇ ਮੌਜੂਦਾ ਸਰਪੰਚ ਨੇ ਇੱਕ ਝੂਠਾ ਮੁਕੱਦਮਾ ਜਿਹੜਾ ਨਾ ਸਾਡੇ 6 ਬੰਦਿਆਂ ਉੱਤੇ ਦਰਜ ਕਰਵਾਇਆ। ਲੜਾਈ ਬਿਲਕੁਲ ਨਹੀਂ ਹੋਈ।
ਐਸਐਚਓ ਸਾਹਿਬ ਆ, ਇਹਨਾਂ ਨੇ ਮੁਕੱਦਮਾ ਹੀ ਦਰਜ ਕਰਵਾਇਆ। ਉਹਨਾਂ ਨੂੰ ਚੇਤਾਵਨੀ ਦੇਣ ਆਏ ਆ, ਜਾਂ ਤਾਂ ਤਹਿ ਤੱਕਰ ਜਾ ਕੇ ਇਹ ਮੁਕੱਦਮਾ ਖਾਰਜ ਕੀਤਾ ਜਾਵੇ, ਨਹੀਂ ਤੇ ਅਸੀਂ 25 ਤਰੀਕ ਦਿੱਤੀ ਆ। ਇੱਕ ਇੱਕ ਵਰਕਰ ਨੂੰ ਅਸੀਂ ਆਪਦੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਕਹਿੰਦੇ ਆ, 25 ਨੂੰ ਤਾਂ ਅਸੀਂ ਲਾਵਾਂਗੇ ਆਪ ਜ਼ੋਰ।
ਪਿੰਡ ਦੇ ਵਿੱਚ ਟੂਰਨਾਮੈਂਟ ਹੁੰਦਾ ਜਨਵਰੀ ਦੇ ਵਿੱਚ ਤੇ ਵਿਆਹ 51 ਲੜਕੀਆਂ ਦੇ ਵਿਆਹ ਹੁੰਦੇ ਆ। ਉਸ ਦੇ ਸੰਦਰਭ ਦੇ ਵਿੱਚ ਹੀ ਉਹਨੇ ਧੌਂਸ ਜਮਾਉਣ ਦੀ ਖਾਤਰ ਇਹਨਾਂ ਤੇ ਝੂਠਾ ਮੁਕੱਦਮਾ ਦਰਜ ਕਰਵਾ ਕੇ ਇਹਨਾਂ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕੀਤੀ ਆ। ਭਾਰਤੀ ਕਿਸਾਨ ਯੂਨੀਅਨ ਜੀਰਾ ਬਲਾਕ ਦੀ ਟੀਮ ਸਾਰੀ, ਇਹਨਾਂ ਦੇ ਧਿਆਨ ਵਿੱਚ ਆਇਆ ਹੈ ਕਿ ਪਿਛਲੇ ਸਮੇਂ 28/5/2025 ਨੂੰ ਪਿੰਡ ਮਨਸੂਰ ਦੇਵਾ ਵਿਖੇ ਉੱਥੋਂ ਦੇ ਮੌਜੂਦਾ ਸਰਪੰਚ ਨੇ ਇੱਕ ਝੂਠਾ ਮੁਕੱਦਮਾ ਜਿਹੜਾ ਨਾ ਸਾਡੇ 6 ਬੰਦਿਆਂ ਉੱਤੇ ਦਰਜ ਕਰਵਾਇਆ। ਲੜਾਈ ਬਿਲਕੁਲ ਨਹੀਂ ਹੋਈ ਤੇ ਉਹਨੇ ਪਿੰਡ ਦੇ ਵਿੱਚ ਆਪਦੀ ਚੌਧਰ ਵਿਖਾਉਣ ਦੀ ਖਾਤਰ, ਪਿੰਡ ਦੇ ਵਿੱਚ ਟੂਰਨਾਮੈਂਟ ਹੁੰਦਾ ਜਨਵਰੀ ਦੇ ਵਿੱਚ ਤੇ ਵਿਆਹ 51 ਲੜਕੀਆਂ ਦੇ ਵਿਆਹ ਹੁੰਦੇ ਆ। ਉਸ ਦੇ ਸੰਦਰਭ ਦੇ ਵਿੱਚ ਹੀ ਉਹਨੇ ਧੌਂਸ ਜਮਾਉਣ ਦੀ ਖਾਤਰ ਇਹਨਾਂ ਤੇ ਝੂਠਾ ਮੁਕੱਦਮਾ ਦਰਜ ਕਰਵਾ ਕੇ ਇਹਨਾਂ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਇਹ 51 ਲੜਕੀਆਂ ਦੇ ਵਿਆਹ ਕਰਾਉਂਦੇ ਆ। ਇਹਨਾਂ ਫੈਸਲਾ ਵੀ ਹੋਇਆ ਸੀ ਵੀ ਤੂੰ ਟੂਰਨਾਮੈਂਟ ਕਰਾ ਲਾ ਦੇ ਜਿਹੜੇ ਬੰਦੇ ਆ ਦੂਸਰੇ ਪਿੰਡ ਦੇ, ਇਹ 51 ਲੜਕੀਆਂ ਦੇ ਵਿਆਹ ਕਰਨਗੇ। ਪਰ ਉਹ ਜਿਹੜਾ ਉਹਦੀ ਆਮ ਆਦਮੀ ਪਾਰਟੀ ਨਾਲ ਸੰਬੰਧ ਆ। ਅਸੀਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦੇ ਆ ਕਿ ਇਸ ਦੀ ਤਹਿ ਤੱਕ ਇਨਕੁਆਇਰੀ ਕਰਕੇ ਐਸਐਸਪੀ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਡੀਜੀਪੀ ਗੌਰਵ ਯਾਦਵ ਜੀ, ਇਹਦੀ ਇਨਕੁਆਇਰੀ ਕਰਕੇ ਜੀਰੇ ਹਲਕੇ ਦੇ ਅੰਦਰ ਜਿਹੜਾ ਝੂਠਾ ਮੁਕੱਦਮਾ ਦਰਜ ਹੋਇਆ, ਇਹਦੀ ਇਨਕੁਆਇਰੀ ਕਰਾ ਕੇ, ਇਹਦੀ ਜਾਂਚ ਕਰਾ ਕੇ ਇਸ ਨੂੰ ਰੱਦ ਕੀਤਾ ਜਾਣਾ ਚਾਹੀਦਾ।
ਜਦੋਂ ਫਿਰ ਭੱਜ ਗਿਆ। ਅਸੀਂ ਇਹ ਛੇਆਂ ਬੰਦਿਆਂ ਨਾਲ ਖੜੇ ਆ। ਜਿੱਥੋਂ ਤੱਕ ਸਾਡੇ ਜਾਣਾ ਪਿਆ, ਅਸੀਂ ਪੰਜਾਬ ਟੀਮ ਤੱਕ ਗੱਲ ਪਾਤੀ ਆ। ਜਿੱਥੋਂ ਤੱਕ ਸਾਡਾ ਅਸੀਂ ਧਰਨਾ ਲਾਉਣਾ ਪਿਆ ਲਾਵਾਂਗੇ, ਪਰ 100% ਇਹਦਾ ਅਸੀਂ ਨੇ ਵੀ ਅਫਸਰ ਇਨਕੁਆਇਰੀ ਕਰਕੇ ਇਹਨਾਂ ਬੰਦਿਆਂ ਛੇਆਂ ਨੂੰ ਪਰਚੇ ਚੋਂ ਕੱਢਿਆ ਜਾਵੇ।
ਸਿਟੀ ਸਾਡੇ ਐਸਐਚਓ ਸਾਹਿਬ ਆ, ਇਹਨਾਂ ਨੇ ਮੁਕੱਦਮਾ ਹੀ ਦਰਜ ਕਰਵਾਇਆ। ਉਹਨਾਂ ਨੂੰ ਚੇਤਾਵਨੀ ਦੇਣ ਆਏ ਆ, ਜਾਂ ਤਾਂ ਤਹਿ ਤੱਕਰ ਜਾ ਕੇ ਇਹ ਮੁਕੱਦਮਾ ਖਾਰਜ ਕੀਤਾ ਜਾਵੇ, ਨਹੀਂ ਤੇ ਅਸੀਂ 25 ਤਰੀਕ ਦਿੱਤੀ ਆ। ਇੱਕ ਇੱਕ ਵਰਕਰ ਨੂੰ ਅਸੀਂ ਆਪਦੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਕਹਿੰਦੇ ਆ, 25 ਨੂੰ ਤਾਂ ਅਸੀਂ ਲਾਵਾਂਗੇ ਆਪ ਜ਼ੋਰ। ਜੇ 25 ਤੋਂ ਸਾਥੋਂ ਵੇਰ ਗਿਆ ਤਾਂ ਜਿੰਨੀਆਂ ਸਾਡੀਆਂ ਜੀਰੇ ਦੇ ਵਿੱਚ ਜਥੇਬੰਦੀਆਂ, ਉਹਨਾਂ ਨੂੰ ਅਸੀਂ ਅਪੀਲ 25 ਤਰੀਕ ਨੂੰ ਇੱਥੋਂ ਕਰਾਂਗੇ। ਅਸੀਂ ਜਿਹੜਾ ਬਿਲਕੁਲ ਕਿਸੇ ਤੇ ਧੱਕਾ ਨਹੀਂ ਹੋਣ ਦੇਣਾ।
28/5/2025 ਨੂੰ ਪਿੰਡ ਮਨਸੂਰ ਦੇਵਾ ਵਿਖੇ ਉੱਥੋਂ ਦੇ ਮੌਜੂਦਾ ਸਰਪੰਚ ਨੇ ਇੱਕ ਝੂਠਾ ਮੁਕੱਦਮਾ ਜਿਹੜਾ ਨਾ ਸਾਡੇ 6 ਬੰਦਿਆਂ ਉੱਤੇ ਦਰਜ ਕਰਵਾਇਆ। ਲੜਾਈ ਬਿਲਕੁਲ ਨਹੀਂ ਹੋਈ।
ਐਸਐਚਓ ਸਾਹਿਬ ਆ, ਇਹਨਾਂ ਨੇ ਮੁਕੱਦਮਾ ਹੀ ਦਰਜ ਕਰਵਾਇਆ, ਉਹਨਾਂ ਨੂੰ ਚੇਤਾਵਨੀ ਦੇਣ ਆਏ ਆ, ਜਾਂ ਤਾਂ ਤਹਿ ਤੱਕਰ ਜਾ ਕੇ ਇਹ ਮੁਕੱਦਮਾ ਖਾਰਜ ਕੀਤਾ ਜਾਵੇ, ਨਹੀਂ ਤੇ ਅਸੀਂ 25 ਤਰੀਕ ਦਿੱਤੀ ਆ। ਇੱਕ ਇੱਕ ਵਰਕਰ ਨੂੰ ਅਸੀਂ ਆਪਦੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਕਹਿੰਦੇ ਆ, 25 ਨੂੰ ਤਾਂ ਅਸੀਂ ਲਾਵਾਂਗੇ ਆਪ ਜ਼ੋਰ।
ਪਿੰਡ ਦੇ ਵਿੱਚ ਟੂਰਨਾਮੈਂਟ ਹੁੰਦਾ ਜਨਵਰੀ ਦੇ ਵਿੱਚ ਤੇ ਵਿਆਹ 51 ਲੜਕੀਆਂ ਦੇ ਵਿਆਹ ਹੁੰਦੇ ਆ। ਉਸ ਦੇ ਸੰਦਰਭ ਦੇ ਵਿੱਚ ਹੀ ਉਹਨੇ ਧੌਂਸ ਜਮਾਉਣ ਦੀ ਖਾਤਰ ਇਹਨਾਂ ਤੇ ਝੂਠਾ ਮੁਕੱਦਮਾ ਦਰਜ ਕਰਵਾ ਕੇ ਇਹਨਾਂ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕੀਤੀ ਆ। ਭਾਰਤੀ ਕਿਸਾਨ ਜੀਰਾ ਬਲਾਕ ਦੀ ਟੀਮ ਸਾਰੀ, ਇਹਨਾਂ ਦੇ ਧਿਆਨ ਵਿੱਚ ਆਇਆ ਹੈ ਕਿ ਪਿਛਲੇ ਸਮੇਂ 28/5/2025 ਨੂੰ ਪਿੰਡ ਮਨਸੂਰ ਦੇਵਾ ਵਿਖੇ ਉੱਥੋਂ ਦੇ ਮੌਜੂਦਾ ਸਰਪੰਚ ਨੇ ਇੱਕ ਝੂਠਾ ਮੁਕੱਦਮਾ ਜਿਹੜਾ ਨਾ ਸਾਡੇ 6 ਬੰਦਿਆਂ ਉੱਤੇ ਦਰਜ ਕਰਵਾਇਆ। ਲੜਾਈ ਬਿਲਕੁਲ ਨਹੀਂ ਹੋਈ ਤੇ ਉਹਨੇ ਪਿੰਡ ਦੇ ਵਿੱਚ ਆਪਦੀ ਚੌਧਰ ਵਿਖਾਉਣ ਦੀ ਖਾਤਰ, ਪਿੰਡ ਦੇ ਵਿੱਚ ਟੂਰਨਾਮੈਂਟ ਹੁੰਦਾ ਜਨਵਰੀ ਦੇ ਵਿੱਚ ਤੇ ਵਿਆਹ 51 ਲੜਕੀਆਂ ਦੇ ਵਿਆਹ ਹੁੰਦੇ ਆ, ਉਸ ਦੇ ਸੰਦਰਭ ਦੇ ਵਿੱਚ ਹੀ ਉਹਨੇ ਧੌਂਸ ਜਮਾਉਣ ਦੀ ਖਾਤਰ ਇਹਨਾਂ ਤੇ ਝੂਠਾ ਮੁਕੱਦਮਾ ਦਰਜ ਕਰਵਾ ਕੇ ਇਹਨਾਂ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਇਹ 51 ਲੜਕੀਆਂ ਦੇ ਵਿਆਹ ਕਰਾਉਂਦੇ ਆ। ਇਹਨਾਂ ਫੈਸਲਾ ਵੀ ਹੋਇਆ ਸੀ ਵੀ ਤੂੰ ਟੂਰਨਾਮੈਂਟ ਕਰਾ ਲਾ ਦੇ ਜਿਹੜੇ ਬੰਦੇ ਦੂਸਰੇ ਪਿੰਡ ਦੇ ਇਹ 51 ਲੜਕੀਆਂ ਦੇ ਵਿਆਹ ਕਰਨਗੇ, ਪਰ ਉਹ ਜਿਹੜਾ ਉਹਦੀ ਆਮ ਆਦਮੀ ਪਾਰਟੀ ਨਾਲ ਸੰਬੰਧ ਆ। ਅਸੀਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦੇ ਆ ਕਿ ਇਸ ਦੀ ਤਹਿ ਤੱਕ ਇਨਕੁਆਇਰੀ ਕਰਕੇ ਐਸਐਸਪੀ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਡੀਜੀਪੀ ਗੌਰਵ ਯਾਦਵ ਜੀ, ਇਹਦੀ ਇਨਕੁਆਇਰੀ ਕਰਕੇ ਜੀਰੇ ਹਲਕੇ ਦੇ ਅੰਦਰ ਜਿਹੜਾ ਝੂਠਾ ਮੁਕੱਦਮਾ ਦਰਜ ਹੋਇਆ, ਇਹਦੀ ਇਨਕੁਆਇਰੀ ਕਰਾ ਕੇ, ਇਹਦੀ ਜਾਂਚ ਕਰਾ ਕੇ ਇਸ ਨੂੰ ਰੱਦ ਕੀਤਾ ਜਾਣਾ ਚਾਹੀਦਾ।
ਜਦੋਂ ਫਿਰ ਭੱਜ ਗਿਆ। ਅਸੀਂ ਇਹ ਛੇਆਂ ਬੰਦਿਆਂ ਨਾਲ ਖੜੇ ਆ। ਜਿੱਥੋਂ ਤੱਕ ਸਾਡੇ ਤੋਂ ਜਾਣਾ ਪਿਆ, ਅਸੀਂ ਪੰਜਾਬ ਟੀਮ ਤੱਕ ਗੱਲ ਪਾਤੀ ਆ। ਜਿੱਥੋਂ ਤੱਕ ਸਾਡਾ ਅਸੀਂ ਧਰਨਾ ਲਾਉਣਾ ਪਿਆ ਲਾਵਾਂਗੇ, ਪਰ 100% ਇਹਦਾ ਅਸੀਂ ਨੇ ਵੀ ਅਫਸਰ ਇਨਕੁਆਇਰੀ ਕਰਕੇ ਇਹਨਾਂ ਬੰਦਿਆਂ ਛੇਆਂ ਨੂੰ ਪਰਚੇ ਚੋਂ ਕੱਢਿਆ ਜਾਵੇ।
ਸਿਟੀ ਸਾਡੇ ਐਸਐਚਓ ਸਾਹਿਬ ਆ, ਇਹਨਾਂ ਨੇ ਮੁਕੱਦਮਾ ਹੀ ਦਰਜ ਕਰਵਾਇਆ, ਉਹਨਾਂ ਨੂੰ ਚੇਤਾਵਨੀ ਦੇਣ ਆਏ ਆ, ਜਾਂ ਤਾਂ ਤਹਿ ਤੱਕਰ ਜਾ ਕੇ ਇਹ ਮੁਕੱਦਮਾ ਖਾਰਜ ਕੀਤਾ ਜਾਵੇ, ਨਹੀਂ ਤੇ ਅਸੀਂ 25 ਤਰੀਕ ਦਿੱਤੀ ਆ। ਇੱਕ ਇੱਕ ਵਰਕਰ ਨੂੰ ਅਸੀਂ ਆਪਦੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਕਹਿੰਦੇ ਆ, 25 ਨੂੰ ਤਾਂ ਅਸੀਂ ਲਾਵਾਂਗੇ ਆਪ ਜ਼ੋਰ। ਜੇ 25 ਤੋਂ ਸਾਥੋਂ ਵੇਰ ਗਿਆ ਤਾਂ ਜਿੰਨੀਆਂ ਸਾਡੀਆਂ ਜੀਰੇ ਦੇ ਵਿੱਚ ਜਥੇਬੰਦੀਆਂ, ਉਹਨਾਂ ਨੂੰ ਅਸੀਂ ਅਪੀਲ 25 ਤਰੀਕ ਨੂੰ ਇੱਥੋਂ ਕਰਾਂਗੇ। ਅਸੀਂ ਜਿਹੜਾ ਬਿਲਕੁਲ ਕਿਸੇ ਤੇ ਧੱਕਾ ਨਹੀਂ ਹੋਣ ਦੇਣਾ।